ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੌਕੇ ਜੀ, ਬਾਈ ਬੱਗੇ ਕੋਲੇ ਪਹੁੰਚੇ ਆ। ਤਿੰਨ ਨਗ ਤੁਹਾਨੂੰ ਦਿਖਾਵਾਂਗੇ ਪੂਰੇ ਝੋਟੀ ਦੇ, ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਤੇ ਤਿੰਨ ਵੈੜਾਂ ਪਿੰਡ ਚੌਕੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਬੱਗੇ?
ਪੂਰਾ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
9876124670।
ਪਿੰਡ?
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲੇ ਵਾਲੀ।
ਓਕੇ ਜੀ, ਤੇ ਕਿਵੇਂ ਚੱਲਦਾ ਕੰਮ ਕਾਰ ਫਿਰ?
ਪੂਰਾ ਵਧੀਆ ਬਾਈ, ਕਿਰਪਾ ਪਰਮਾਤਮਾ ਦੀ।
ਪਹਿਲਾਂ ਵਾਲੀ ਵੀਡੀਓ ਦਾ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਯਾਰ, ਤਾਂ ਅੱਧੇ ਘੰਟੇ ਮਾਲ ਮਿਲ।
ਓਕੇ ਜੀ, ਤੇ ਵੀਰੇ ਅੱਜ ਆਪਾਂ, ਮੈਨੂੰ ਲੱਗਦਾ ਮੈਂ ਜਾਂਦਾ ਸੀ, ਮੈਨੂੰ ਜਾਂਦੇ ਨੂੰ ਗਾਂ ਮਿਲੇ, ਮੈਂ ਤੈਨੂੰ ਫੋਨ ਵੀ ਕਰਿਆ।
ਮੈਂ ਬਹੁਤ ਜ਼ੋਰ ਲਾਇਆ ਤੈਨੂੰ, ਹਾਂ।
ਓਕੇ ਜੀ, ਤੇ ਵੀਰੇ ਕਿੰਨੀਆਂ ਸੀਗੀਆਂ ਅੱਜ? ਤਿੰਨ, ਦੋ ਗੱਭਣ।
ਤਿੰਨ ਬੈੜਾਂ ਬਾਈ, ਇੱਕ ਤੈਲਾ, ਦੋ ਗੱਬਣਾ, ਇੱਕ ਜਰਸੀ ਕੈਰ ਸ਼ਹਿਰ।
ਓਕੇ, ਤੇ ਜਿਹੜੀ ਆਪਾਂ ਐਰ ਸ਼ਹਿਰ ਇਹਦੇ ਬਾਰੇ ਪਹਿਲਾਂ ਗੱਲ ਕਰ ਲਈਏ ਕਿ ਦੂਜਾ ਸੂਆ ਸੂੰਦੀ ਆ, ਕਿੰਨੇ ਦਿਨ ਕੱਟੂਗੀ?
ਇਹ ਬਾਈ ਦੂਜਾ ਸੂਆ ਸੂਣੀ ਯਾਰ ਸ਼ਹਿਰ, 4 ਤੋਂ 5 ਦਿਨ ਲੈ ਜੂ।
ਆਹ ਦੇਖੋ ਜੀ,
ਦੁੱਧ ਬਾਈ ਦੂਜੇ ਸੂਏ ਪਾਉਣਾ ਨੇ 18 ਕਿਲੋ।
ਤੇ ਬਾਕੀ ਦਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਹਨਾ।
ਬਾਹਲਾ ਚੰਗਾ ਥਣ ਥੁਣ ਲੱਗਾ, ਠੰਡੀ ਬਾਹਲੀ ਆ ਯਾਰ। ਲੈ ਆਏ ਦੇਖ,
ਕਿੰਨੇ ਦਿਨ ਕੱਟ ਜੂ ਅੱਗੇ?
ਦਿਨ ਬਾਈ 4 ਤੋਂ 5।
ਲਿਆਓ ਫਿਰ ਤੋਰਾ ਕਰਾ ਕੇ ਚੈੱਕ। ਬਾਲ ਢਿੱਲਾਂ ਹਜੇ ਕਾਫੀ ਪੰਗਾ ਹਨਾ।
ਬਾਹਲੀ ਗਰਮ ਯਾਰ ਗਾਂ, ਜਿੱਥੇ ਮਰਜੀ ਬੈਠਾ ਰਹੀ ਯਾਰ।
ਬਾਕੀ ਦੀ ਗੱਲ ਫੁੱਟਬਾਲ ਨੂੰ ਵੱਧਦੀ ਆ ਹਜੇ ਵੀ, ਜੇ ਆਪਾਂ ਮਾਂ ਖਿੱਚ ਕੇ ਪਿੱਛੇ ਤੋਂ ਲੇਵਾ।
ਮਾ ਲੇਵਾ ਯਾਰ ਬਾਹਲਾ ਚੰਗਾ, ਥਣ ਥੁਣ ਬਾਹਲਾ ਚੰਗਾ ਬੈਠਦਾ, ਨੇੜੇ ਦਿਖਾਈ ਚਾਰ ਸਵੇਰੋਂ।
ਥਣ ਚੰਗਾ ਜੀ। ਬਾਕੀ ਯਾਰ ਸ਼ਹਿਰ ਚ ਆ ਗਈ ਪੂਰੀ ਚੰਗੀ ਜੀ।
ਲਾਂਬਾ ਨਹੀਂ ਹੋਣਾ, ਪਿਓਰ ਆ ਬਾਈ ਯਾਰ ਸਰ। ਨਾਲੇ ਗਰਮੀ ਨਹੀਂ ਮੰਨੀ ਭੋਰਾ ਵੀ, ਚਾਰੂ ਚੂਰੂ ਬਾਹਲੀ ਆ ਯਾਰ ਗਾਂ,
ਨਹੀਂ ਮੈਂ ਕਿਹਾ ਗਰਮੀ ਨਾ ਦੇ ਬਰਾਬਰ। ਓਕੇ ਜੀ, ਲੈ ਚਲੋ, ਲੰਮੀ ਲੈ ਚਲੋ।
ਬੁਰਕੀਆਂ ਮਾਰਦੀ ਆ ਚਾਰੂ ਚੂਰੂ ਦਾ।
ਬਾਕੀ ਜਿਹੜੀ ਲੇਵੇ ਲੂਵੇ ਦੀ ਫਿਟਿੰਗ ਆ ਚੰਗੀ ਆ ਹਨਾ।
ਬਾਹਲੀ ਇੱਕ ਨੰਬਰ ਆ ਯਾਰ, ਤੂੰ ਇੱਥੇ ਖੜਾ ਕੇ ਲੈ ਆਏ ਫਿਰ ਚੋਈ ਚੱਲ।
ਆਹ ਦੇਖੋ ਜੀ, ਤੇ ਬਾਕੀ ਸੀਲ ਸਾਊ ਆਪਣੀ ਹੁੰਦੀ ਆ ਹਨਾ।
ਬਾਹਲੀ ਯਾਰ ਇੱਕ ਨੰਬਰ ਬਹਿੜਾ ਯਾਰ, ਆਹ ਤਾਂ ਬਾਹਲੀਆਂ ਚੰਗੀਆਂ ਯਾਰ ਜਰਸੀ ਤੇ।
ਸੂਆ ਦੂਜਾ ਜੀ, ਫਿਰ ਕਿੰਨਾ ਦੁੱਧ ਕੱਢ ਦੂ ਬਾਈ ਬਾਕੀ ਐਤਕੀ?
ਬਾਈ ਦੁੱਧ 17 ਕਿਲੋ ਦੇ ਦੂ, ਅਗਲੇ ਦੀ ਕਹਿਰ ਆ।
ਜਾਇਜ਼ ਗੱਲ ਆ, ਭਾਵਾਂ ਦੀ ਕੋਈ 16 ਮੰਨ ਕੇ ਲੈ ਜੇ।
ਹਾਂ, 16 ਮੰਨ ਕਿੱਲੇ ਵਾਲੇ ਤਾਂ ਵੀ ਨੀ ਡੱਕਾ।
ਬਾਕੀ ਅਗਲੇ ਸੇਵਾ ਫੀਡ ਪਾਊ ਤੇ ਚੋਊ ਹਨਾ।
ਕੁਆਲਿਟੀ ਵਾਲੀ ਬੈੜ ਆ ਯਾਰ, ਜੇ ਸੇਵਾ ਦਾ ਦੁੱਧ ਨੇ ਲੈਣਾ ਅਗਲੇ।
ਚੰਗੀ ਕੁਆਲਿਟੀ, ਚੰਗਾ ਤੋਰਾ ਤਾਰਾ ਪੂਰਾ ਇੱਕ ਨੰਬਰ।
ਥਣ ਦਿਖਾ ਦੂ ਚਾਰੋਂ ਨੇੜਿਓਂ।
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੋਈ ਚੱਕਰ ਹੀ ਨਹੀਂ ਮੈਂ ਕਿਹਾ।
ਐਂ ਬਹਿ ਜਾ ਯਾਰ ਬਸੱਕ ਦੀ ਲੈ, ਇੰਨੀ ਪੁੰਨੀ ਹੈ, ਬਾਹਲੀ ਪਲਾਈ ਆ ਇਹ ਲੇਵੇ ਲੂਵੇ ਦੀ।
ਬਾਕੀ ਸਾਈਜ਼ ਸੂਜ ਵੀ ਚੰਗਾ, ਕੋਈ ਛੋਟੀ ਨਹੀਂ। ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ ਆ, ਕੁਆਲਿਟੀ ਚੰਗੀ। ਬਾਕੀ ਦੁੱਧ ਵੀ 17 ਕਿਲੋ ਬਾਈ ਨੇ ਕਿਹਾ ਤੇ ਕੱਢ ਵੀ ਦੇਣਾਗਾ, ਕੋਈ ਐਸੀ ਗੱਲ ਨਹੀਂ।
ਬਹੁਤ ਪਲੀ ਪੁਲੀ ਬਹੁਤਾ ਬਹਿੜਾ, ਜਾਨ ਜੂਣ ਬਹੁਤਾ ਯਾਰ ਬਹਿੜਾ, ਸੋਹਣੀਆਂ ਬਹੁਤਾ, ਚਮਕ ਵਾਲੀਆਂ ਬਹਿੜਾ।
ਥਣ ਲੇਵੇ ਦੀ ਪੂਰੀ ਸਾਫ ਆ ਜੀ, ਕੁਆਲਿਟੀ ਪੂਰੀ ਚੰਗੀ ਆ। ਬਾਕੀ ਦੀ ਗੱਲ ਤੁਸੀਂ ਪਾਓਗੇ ਤੇ ਕੱਢੋਗੇ, ਗਰਮੀ ਨਾ ਦੇ ਬਰਾਬਰ ਇਹਨੇ ਮੰਨਣੀ ਆ। ਕਿੰਨੇ ਪੈਸੇ ਬਾਈ ਬੱਗੇ ਦੇ?
ਇਹਦਾ ਲੈਣ ਦੇਣ ਬਈ ਬਾ ਮੁੱਲ 62,000 ਆ ਯਾਰ, ਮਾਨਤਾਨ ਕਰਦੇ ਬਸ ਮਾੜਾ ਮੋਟਾ।
ਹਾਂ ਬਸ ਟਾਟਾ ਬਾਟਾ ਜਮਾਂ ਤੇਰਾ ਜਾਇਜ਼ ਮੁੱਲ ਆ ਹਨਾ।
ਹਾਂ, ਐਵੇਂ 70 75 ਮੰਗਣਾ, 65 ਉਹਦਾ ਹੀ ਫਾਇਦਾ।
2 ਨੰਬਰ ਜਰਸੀ ਪੰਜਾਬ ਵਾਲੀ ਵੀਰੇ, ਇਹਦੀ ਕੀ ਡਿਟੇਲ ਆ?
ਹਾਂ, ਰੀਜਨਲ ਆ ਬਾਈ, ਟੌਪ ਸਿਰਾ ਬਾਈ।
ਕਦੋਂ ਸੂਆ?
ਇਹਦੀ ਬਸ 4-5 ਦਿਨ ਲਊ, ਠੰਡੀ ਬਹੁਤ ਹੈ ਵੀ। ਲੈ ਜਗਾੜ ਦੇਖ ਤੂੰ ਬੱਚੀ ਦਾ ਬਾਈ, ਦੂਜਾ ਰੀਜਨਲ, ਕੂਨੀ ਦੇਖ ਜਾ ਤੂੰ।
4 ਤੋਂ 5 ਦਿਨ ਬਾਕੀ। ਕਿਹੜਾ ਸੂਆ ਦੂਜਾ ਬਾਈ? ਓਕੇ, ਦੂਜਾ ਸੂਆ ਆ ਗਿਆ ਜੀ।
ਲੈ
ਬਾਕੀ ਦੀ ਗੱਲ ਥਣਾਂ ਥੁਣਾ ਦਾ ਸਪੇਸ ਬਹੁਤ ਚੰਗਾ ਹਨਾ।
ਬਾਹਲਾ ਚੰਗਾ, ਲੈ ਠੰਡੀ ਕਿੰਨੀ ਹੈ,
ਆਹ ਦੇਖੋ ਜੀ, ਚਾਰੇ ਥਣ ਨਿਕਲਣ ਲੈ ਚਲੋ ਜੀ।
ਤੇ ਬਾਕੀ ਦਾ ਸਮੇਂ ਪਲੀ ਵੀ ਚੰਗੀ ਹੈਗੀ, ਕੋਈ ਉਵੇਂ ਨਹੀਂ ਹੈਗਾ ਵੀ ਟੁੱਟੀ ਮਰੀ ਜੀ ਹੋਵੇ ਹਨਾ।
18 ਕਿਲੋ ਦੁੱਧ ਦਊ ਬਾਈ, 18 20, ਜਿਹੜਾ ਬੰਦਾ ਸੇਵਾ ਸੂ ਵਾਲਾ ਕੋਈ ਚੰਗਾ ਬੈਠ ਦੀ।
18 ਕਿਲੋ ਦੇ ਦੂ। ਓਕੇ ਓਕੇ ਓਕੇ।
ਰੰਗ ਰੰਗ ਚੌਂਕ ਦੇਖ ਤੂੰ ਬੈਠ ਦੀ।
ਦੁੱਧ ਦਾ ਵੀਰ ਜੀ ਇਹਨੇ 20 ਤੋਂ ਪਲੱਸ ਹੀ ਕੱਢਣਾ।
ਹਾਂ, ਆਪਾਂ ਚੱਲ ਐਵੇਂ ਆਏ ਕਹਿੰਦੇ 23 24 ਕਹੀ ਚੱਲ ਯਾਰ।
ਠੀਕ ਹੈ ਜੀ, ਲੈ ਚਲੋ।
18 ਹੀ ਬਹੁਤ ਹੁੰਦਾ, 18 ਕਿਹੜਾ ਘੱਟ ਆ।
ਥਣ ਲੇਵੇ ਦੀ ਬਾਕੀ ਪੂਰੀ ਸਾਫ ਆ ਨਾ।
ਠੰਡੀਆਂ ਵਾਲੀਆਂ ਯਾਰ, ਰੌਲਾ ਦਾ।
ਆਹ ਦੇਖੋ ਜੀ, 18 ਕਿਲੋ ਦੁੱਧ ਤੁਹਾਨੂੰ ਮਿਲ ਜਾਣਾ, ਸੂਆ ਦੂਜਾ ਮਿਲ ਜਾਣਾ ਤੇ ਚੰਗੀ ਤੁਹਾਨੂੰ ਪੰਜਾਬ ਵਾਲੀ ਜਰਸੀ ਮਿਲ ਜਾਣੀ ਆ।
ਰੰਗ ਰੰਗ ਦੇਖ ਤੂੰ ਬੈਠਦਾ, ਮੂੰਹ ਮਾਂ ਕਿੰਨੀ ਸੋਹਣੀ ਹੈ।
ਹਾਂ, ਫੇਸ ਕੁਆਲਿਟੀ ਇੱਕ ਨੰਬਰ, ਬਾਹਲੀਆਂ ਗੱਲਾਂ ਬੋਲਣ ਦੀ ਲੋੜ ਨਹੀਂ, ਅਗਲਾ ਆਊਗਾ ਤੇ ਮਨ ਖੁਸ਼ ਹੋਊਗਾ ਹਨਾ।
ਲੋਕ 82 82 ਮੁੱਲ ਕਰਦੇ ਇਹ ਜਿਹੀਆਂ ਗਾਈਆਂ ਦਾ, 80 80।
ਓਕੇ ਜੀ, ਆਪਾਂ ਕੀ ਕਰਾਂਗੇ ਫਿਰ?
ਆਪਾਂ 77,000 ਚੋਂ ਮਾਨਤਾਨ ਕਰਦੇ ਹਾਂ।
60,000 ਦੀ ਹੋ ਜੂ?
ਹੈਂ, 77,000 ਚੋਂ।
60,000 ਦੀ? ਅੱਛਾ, 77,000 ਦੀ, 75 ਦੀ ਦੇ ਦੂੰਗੇ।
ਹਾਂ, ਮੱਦ ਕਰਦੇ ਆਂ ਤੇਰਾ ਮਾਨਤਾਨ ਜੋ ਕਹਿਦਾ ਤੂੰ।
ਓਕੇ ਜੀ, ਕਿਉਂਕਿ ਚੰਗੀ ਹੈ ਜੀ।
ਹਾਂ, ਚੰਗੀ ਬੜਾ 82 ਮੰਗਲਾ, 82 ਮੰਗਲਾ।
ਫੇਰਿਓ ਹੱਥ ਹੱਥ ਫੇਰਿਓ।
ਬੈਠਦਾ ਥਣ ਦੇਖ ਤੂੰ ਕਿੰਨਾ ਟੌਪ ਦਾ।
ਬਾਕੀ ਥਾਣ ਹੈ ਤਾਂ ਇਹਨੇ ਸਿਰ ਚੋਂ ਪੂਣੀ ਵੀ ਨਹੀਂ ਕੱਢੀ, ਲੇਵਾ ਤਾਂ ਲੈ ਕੇ ਨਹੀਂ।
ਹਾਂ, ਹਜੇ ਤਾਂ ਕੱਚੀ ਹੈ ਬੈੜ।
ਓਕੇ ਜੀ, ਹੁਣ ਆਪਾਂ 3 ਨੰਬਰ ਦੀ ਗੱਲ ਕਰ ਲਈਏ।
ਹਾਂ, ਇਹ ਬਾਈ ਤੱਲਾ
ਤਿਲ ਆ ਗਈ ਤੇ ਕਿੰਨਾ ਬੋਲਾ ਰੈਡੀ ਆ ਬਈ ਬੱਗੇ?
ਬੌਲਾ ਹੁਣ ਹੈਗਾ ਇਧਰ 12 ਕਿਲੋ।
ਵਧੂਗੀ
ਲੈ ਹੋਏ ਚੂਈ ਦਾ 4 ਦਿਨ ਹੋਏ, ਬੱਚੀ ਮਗਰ ਬੱਚਾ, ਆਰਾਮ ਨਾਲ 15 16 ਕਿਲੋ ਆਰਾਮ ਨਾਲ ਤੂੰ ਠੰਡਾ।
15 ਕਿਲੋ ਦਾ ਕਰ ਜੂ। ਓਕੇ,
ਹੁਣ ਜੇ ਆਪਾਂ 15 ਕਹਿੰਦੇ ਉਹਦਾ ਫਾਇਦਾ ਵੀ ਨਹੀਂ ਆਦੀ, ਬੱਛਰੂ ਨਾੜੂਆ ਨਾਲ ਹੀ ਆ ਬੱਚਾ ਬਾਈ।
ਬੱਚੀ ਹੈ ਕਿ ਬੱਚਾ ਵੀਰੇ? ਓਕੇ, ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਬੱਗੇ ਇਹਦਾ ਤਿਲ ਦੇ ਹਿਸਾਬ ਨਾਲ ਜਮਾ ਜਾਇਜ਼ ਰੇਟ ਕੀ ਆ ਗਿਆ ਬਾਈ?
ਬਸ ਜਮਾ ਇੱਕੋ ਹੀ, ਬਸ 40,000 ਦੀ ਦੇ ਦੇ, ਮਾਨਤਾਨ ਕਰਦੇ ਹੈ, ਮਾਨਤਾਨ ਕਰ ਦਿਆਂਗੇ।
ਇੱਕੋ ਹੀ ਇੱਕੋ ਹੀ ਇੱਕੋ। ਬਹੁਤ ਠੀਕ ਆ। ਬਾਕੀ ਤਾਂ ਤਾਜ਼ੀ ਸੂਈ ਵੀ ਆ, ਤਾਜ਼ੀ ਸੂਈ ਵੀ ਆ ਹਨਾ।
ਹਾਂ, ਬੱਚਰੂ ਨਾਲ ਆ, ਜੇਰ ਦੀ ਵੀਡੀਓ ਆਪਣੇ ਕੋਲੇ ਨਾ ਆਉਂਦਾ ਐ ਤਾਂ ਅੱਧਾ ਥਣ।
ਤੇ ਵੀਰੇ ਜਮਾ ਹੀ ਨਹੀਂ ਥਣ ਚ ਆਉਂਦਾ ਕੁਛ, ਕਿ ਆਉਂਦਾ ਅੱਧਾ ਥਣ, ਆਪਾਂ ਤਿਲ ਕਰਕੇ ਦੇਣੀ ਆ।
ਹਾਂ, ਇੱਕ ਗਲਾਸ ਭਰ ਦੂ ਯਾਰ।
ਓਕੇ ਜੀ, ਠੀਕ ਆ ਵੀਰੇ। ਬਾਕੀ ਇਹ ਤਿੰਨੇ ਪ੍ਰੋਪਰ ਓਕੇ ਆ।
ਤਿੰਨ ਇੱਕ ਨੰਬਰ ਥਣ ਤਾਂ ਦੇਖ ਤੂੰ ਲੱਗੇ ਜਾ ਭੈਣ।
ਆ ਲਓ, ਸਾਈਜ਼ ਚੰਗਾ। ਸੂਆ ਇਹਦਾ ਵੀਰੇ ਦੂਜਾ, ਤਿੰਨੇ ਹੀ ਦੂਜੇ ਦੂਜੇ ਵਾਲੀਆਂ, ਨਾੜਾਂ ਵਗੈਰਾ ਚੰਗੇ ਆ ਨਾ ਹਵਾਨੇ ਤੇ।
ਦੂਜਾ ਸੂਆ ਰੇਜ ਨਾਲ ਦੂਜੇ ਬਾਈ। ਹਾਂ, ਬਰੀਕ ਬਰੀਕ ਨਾੜਾ,
ਆ ਲੈ ਚਲੋ ਜੀ।
ਬੜੀ ਮਹਿੰਗੀ ਲੈਤੀ ਹੈ।
ਬਾਕੀ ਤਾਂ ਅੱਜ ਜਿੰਨੀ ਗਰਮੀ ਤਾਂ ਨਹੀਂ ਹੋਣੀ, ਆਰਾਮ ਨਾਲ ਖੜੀਆਂ ਨਾ, ਅੱਜ ਫੁੱਲ ਗਰਮੀ।
ਉਹ ਗਰਮੀ ਕੋਈ ਵੀ ਨਹੀਂ ਮੰਨਦੀ ਯਾਰ ਬੈੜ, ਗਰਮੀ ਦਾ ਗੱਲ ਹੀ ਕੋਈ ਨਹੀਂ।
ਠੀਕ ਆ ਵੀਰੇ, ਠੀਕ ਆ ਜੀ। ਆ ਦੇਖੋ ਜੀ, ਧਾਰਾਂ ਧੂਰਾਂ ਤੁਹਾਨੂੰ ਕਰਾਉਂਦੇ ਆ ਚੈੱਕ, ਚੰਗੀ ਹੈ ਜੀ। ਬਾਕੀ ਦੀ ਗੱਲ
ਭਾਅ ਵੀ ਕੀ ਆ ਯਾਰ ਫਿਰ।
ਭਾਅ ਜਮਾ ਜਾਇਜ਼ ਕਰਿਆ ਬਾਈ ਨੇ, ਜੇ ਆਪਾਂ ਗੱਲ ਕਰ ਲਈਏ।
ਹਾਂ, 40 ਵਾਲਾ ਲਾਉਂਦਾ ਕੀ ਆ
ਹਾਂ, ਊਂ ਬਾਈ ਬੱਗੇ ਕਿੰਨੇ ਦੇਣੀ ਜੇ ਤਿਆਰੇ ਥਾਣ ਇੱਕੋ ਜਿਹੇ ਹੁੰਦੇ?
ਇਹ ਤਾਂ ਬਈ 76,000 ਜੋਰ ਲਾਉਂਦੇ ਸੀ, ਦਿੱਤੀ ਨਹੀਂ ਉਹਦੇ।
ਠੀਕ ਆ, ਕਿਉਂਕਿ ਆਪਾਂ ਮਾੜੀ ਦੇਣੀ ਨਹੀਂ ਹਨਾ।
ਹਾਂ ਹਾਂ,
ਓਕੇ ਜੀ, ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ।
ਥਣ ਦਿਖਾ ਦੋ
ਬਾਕੀ ਆ ਬੱਗੇ ਨਵਾਂ ਹਾਣਾ ਹਨਾ ਬਾਈ।
ਬਾਈ, ਬੈਠ ਦੇ ਥਣ ਦਿਖਾਈ ਨੇੜੇ ਹੋ ਕੇ ਚਾਰੇ, ਕੋਈ ਕਹਿੰਦਾ ਨਹੀਂ ਵੀ ਉਹ ਲੈ।
ਥਣ ਥੁਣ ਤਾਂ ਇਹਦੇ ਜੇ ਆਪਾਂ ਜੇ ਗੱਲ ਕਰ ਲਈਏ ਡਾਂਗ ਆ ਗਿਆ ਚਾਰੇ ਹਨਾ, ਭਾਵਾਂ ਦੀ ਤਿਲ ਆ ਗਈ, ਉਹ ਵੀ ਬਰਾਬਰ ਹੀ ਪਿਆ ਥਣ ਤਾਂ।
ਹਾਂ, ਤੂੰ ਚਵਾਈ ਤਾਂ ਦੇਖੀ ਜਮਾਂ ਬਾਈ, ਜਿਹੜੀ ਗੱਲ ਆ ਸਹੀ ਦੱਸਾਂ ਯਾਰ ਆਪਾਂ, ਕੱਲ ਨੂੰ ਲਾਂਭੇ ਵਾਲੀ ਗੱਲ ਨਹੀਂ ਲੈਣੀ ਕਿਸੇ ਤੋਂ।
ਮਾਰ ਦਿਓ ਫਿਰ ਦੋ ਦੋ ਧਾਰਾਂ। ਨਹੀਂ ਨਹੀਂ, ਲਾਂਬਾ ਕਿਉਂ ਲੈਣਾ, ਲੰਮਾ ਸਮਾਂ ਕੰਮ ਕਰਨਾ ਤਾਂ ਲਾਂਬਾ ਵੀਰੇ ਫੇਰ ਤਾਂ।
ਦੇਖ ਬਾਈ ਧਾਰਾਂ
ਧਾਰਾਂ ਧੂਰਾਂ ਤਾਂ ਮੈਂ ਕਹਿੰਦਾ ਪ੍ਰੋਪਰ ਆ ਜੀ। ਆਹ ਦੇਖੋ, ਜੱਗ ਦੇ ਵਿੱਚ ਖੜਕਾ ਸੁਣਦਾ ਹਨਾ।
ਬਾਹਲੀ ਚੰਗੀ ਚਵਾਈ ਆ ਗਾਂ ਦੀ ਯਾਰ।
ਆਹ ਦੇਖੋ ਜੀ, ਪ੍ਰੋਪਰ ਧਾਰਾਂ ਮਗਰਲੇ ਇੱਕ ਚੋਂ ਦੂਜੇ ਚੋਂ ਮਾਰ ਦਿਓ ਜੀ।
ਆ ਮਾਗਰ ਲੈ ਜੀ ਮਾਰਦੇ
ਨਿਆਣਾ ਨੂਣਾ ਨਹੀਂ ਨਾ ਆਪਾਂ ਪਾਇਆ।
ਮੈਂ ਲੋੜ ਹੀ ਮਹਾ ਚੱਲ ਗਈ ਇਹਦੀ ਵੀ ਆਉਂਦੀ ਹੈ।
ਸੀਲ ਸਾਊ ਦੀ ਚੱਲ।
ਲੈ ਹਾਂ, ਪਰ ਕਰਕੇ ਚੱਲ ਦੇਣੀ ਹੈ।
ਉਹ ਦੇਖੋ ਜੀ, ਆਪਾਂ ਤਿਲ ਕਰਕੇ ਦੇਣੀ ਆ ਬਾਈ ਕਹਿੰਦਾ ਤੁਸੀਂ ਜੇ ਕੇਅਰ ਕਰੋਗੇ ਤਾਂ ਚੱਲ ਵੀ ਸਕਦਾ ਪੂਰਾ ਫੁੱਲ ਨਾ।
ਹਾਂ, ਜੇ ਕੋਈ ਸੇਵਾ ਸੁਵਾ ਕਰੂ ਚੱਲ ਵੀ ਸਕਦਾ, ਨਹੀਂ ਆਪਾਂ ਤਿੰਨਾਂ ਜੀ ਵਿੱਚ।
ਓਕੇ ਜੀ, ਬਸ ਜਮਾ ਜਾਇਜ਼ ਰੇਟ 40,000 ਚ ਤੁਹਾਡਾ ਮਾਨਤਾਨ ਹੋ ਜਾਣਾ।
ਹਾਂ,
ਇੱਧਰ 77,000 ਦੇ ਵਿੱਚੋਂ ਮਾਨਤਾਨ ਹੋ ਜਾਣਾ, 62,000 ਦੇ ਵਿੱਚੋਂ ਮਾਨਤਾਨ ਹੋ ਜਾਣਾ ਐਰ ਸ਼ਹਿਰ ਦਾ। ਤੇ ਬਾਕੀ ਦੀ ਗੱਲ ਚੰਗੀਆਂ ਜੀ ਸਾਰੀਆਂ, ਜਰੂਰ ਬਾਈ ਨਾਲ ਕਰਿਓ ਸੰਪਰਕ। ਨੰਬਰ ਬੋਲ ਦਿਓ ਬਾਈ।
97 7 ਜੀ 2470, ਜ਼ਿਲ੍ਹਾ ਬਠਿੰਡਾ।
ਪਿੰਡ ਚੌਕੇ, ਜ਼ਿਲ੍ਹਾ ਤਹਿਸੀਲ ਵਾਲਿਆਂ ਦੀ, ਤੇ ਨੇੜੇ ਬਾਈਆਂ ਦੇ ਤਪਾ ਮੰਡੀ ਤੇ ਰਾਮਪੁਰਾ ਮੰਡੀ ਆ।
ਹਾਂਜੀ।
ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾ ਦੇਗਾ। ਨੰਬਰ ਬਾਈ ਦਾ 9876124670, ਪਿੰਡ ਚੌਕੇ। ਧੰਨਵਾਦ ਜੀ।